ਛੱਡ ਦੇ।
ਸਰ, ਇਹ ਗੋਲੀ ਜਿਹੜੇ ਬੱਚੇ ਲੱਗੀ,
ਸਰ, ਕੋਈ ਗਨ ਸ਼ਾਟ ਦਾ ਮਾਮਲਾ ਆਇਆ, ਕੋਈ ਬੱਚੀ ਤੇ ਗੋਲੀ ਲੱਗੀ ਹੈ, ਕੀ ਮਾਮਲਾ?
ਇਹ ਨਾ ਜੀ, ਸਾਡੇ ਕੋਲ ਫੋਨ ਆਇਆ ਸੀਗਾ ਵੀ ਕਿਸੇ ਬੱਚੇ ਦੇ ਫਾਇਰ ਲੱਗਿਆ। ਉਹ ਸਿਵਲ ਹਸਪੀਟਲ ਜਾ ਕੇ ਦੇਖਿਆ, ਇਹ ਬੱਚਾ ਛੱਤ 'ਤੇ ਖੜਾ ਸੀ, ਆ ਟਰਾਈਬਲ ਹੈਂਡੀਕ੍ਰਾਫਟ ਦੀ ਛੱਤ ਦੇ ਉੱਤੇ। ਇਹ ਲੱਗ ਰਿਹਾ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਵੀ ਕਿਸੇ ਨੇ ਜਿੱਦਾਂ ਹਵਾਈ ਫਾਇਰ ਕੀਤਾ ਹੁੰਦਾ ਤੇ ਉਹ ਡਾਊਨਫਾਲ ਦੇ ਆਉਂਦਿਆਂ ਬੱਚੇ ਦੇ ਸਿਰ ਤੇ ਲੱਗਿਆ, ਲੇਕਿਨ ਉਹ ਬੱਚਾ ਆਊਟ ਆਫ ਡੇਂਜਰ ਹੈ ਕਿਉਂਕਿ ਉਹ ਸਿਰਫ ਵਾਲਾਂ 'ਚ ਹੀ ਲੱਗਿਆ ਤੇ ਚਮੜੀ 'ਚ ਥੋੜ੍ਹਾ ਜਿਹਾ, ਖੋਪੜੀ 'ਚ ਨਹੀਂ ਵੱਜਿਆ। ਬੱਚਾ ਠੀਕ ਹੈ, ਉਹਨੂੰ ਛੁੱਟੀ ਵੀ ਹੋ ਗਈ ਹਸਪੀਟਲ ਤੋਂ। ਬਾਕੀ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਕਾਰਵਾਈ ਕਰਦੇ ਹਾਂ।
ਸਰ, ਕਿੰਨੇ ਸਾਲ ਦਾ ਬੱਚਾ ਸੀਗਾ?
8 ਸਾਲ ਦੀ ਲੜਕੀ ਹੈ ਆਇਸ਼ਾ।
ਤੇ ਕਿਹੜੀ ਜਗ੍ਹਾ ਦਾ ਮਾਮਲਾ ਸਰ?
ਆਹੀ ਗਲੀ ਨੰਬਰ 3 ਦਾ।
ਤੇ ਇਹ ਸਰ ਕਿਹੜੀ ਬੰਦੂਕ ਨਾਲ ਚੱਲੀ ਗੋਲੀ?
ਇਹ 32 ਬੋਰ ਲੱਗ ਰਹੀ ਹੈ, ਬਾਕੀ ਵੈਰੀਫਾਈ ਕਰਕੇ ਸਾਰਾ ਕਲੀਅਰ ਕਰਦੇ ਹਾਂ।
ਸਰ, ਇਲਾਕੇ ਦੇ ਵਿੱਚ ਲੱਗਦਾ ਕਿੰਨੇ ਕੁ ਛੱਤਾਂ ਜਿਹੜੀਆਂ ਖੰਗਾਲੀਆਂ ਗਈਆਂ?
ਇਹ ਛੱਤਾਂ ਤਾਂ ਹੁਣ ਸਾਰੇ ਵੈਰੀਫਾਈ ਕਰਾਂਗੇ, ਪੂਰਾ ਏਰੀਆ ਵੈਰੀਫਾਈ ਕਰਾਂਗੇ ਉਹਦਾ।
ਤਫਤੀਸ਼ ਜਾਰੀ ਹੈ ਮਤਲਬ।
ਹਾਂ।